ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਪਹਿਲਾਂ ਤਾਂ ਸਾਰੇ ਵੀਰ ਭੈਣਾਂ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਕਮੈਂਟ ਕਰਦੇ, ਸਾਨੂੰ ਇੰਨੀ ਸਪੋਰਟ ਕਰਦੇ ਆ, ਹਨਾ। ਤੁਹਾਡੇ ਹੌਸਲੇ ਅਸੀਂ ਵੀਡੀਓ ਬਣਾਉਂਦੇ ਆ। ਤੇ ਵੀਡੀਓ ਸ਼ੁਰੂ ਕਰਨ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਖਾਸ ਹੈ ਸਾਰਿਆਂ ਵਾਸਤੇ, ਹਰ ਇੱਕ ਘਰ ਵਾਸਤੇ ਇਹ ਵੀਡੀਓ ਆ, ਹਨਾ, ਕਿਉਂਕਿ ਹਰ ਇੱਕ ਘਰ ਵਿੱਚ ਪਾਈਪ ਪੈਂਦੇ ਆ ਜਿਹਦੇ ਵਿੱਚ ਦੀ ਪਾਣੀ ਨਿਕਾਸ ਬਾਹਰ ਨਿਕਲਦਾ, ਜਿਹਨੂੰ ਆਪਾਂ ਸੀਵਰੇਜ ਕਹਿੰਦੇ, ਬਾਹਰ ਜਾਂਦਾ, ਹਨਾ। ਛੋਟੇ ਵੱਡੇ ਪਾਈਪ ਤਾਂ ਪਏ ਹੁੰਦੇ ਆ, ਉਹਨਾਂ ਉੱਤੇ ਸਟੀਲ ਦੇ ਢੱਕਣ ਜਿਹੇ ਲੱਗੇ ਹੁੰਦੇ ਆ ਗਲੀਆਂ ਵਾਲੇ, ਉਹ ਟੁੱਟ ਜਾਂਦੇ ਆ ਤੇ ਉਹ ਟੁੱਟ ਜਾਂਦੇ, ਉਹ ਚੱਕ ਕੇ ਆਪਾਂ ਪਾਸੇ ਕਰ ਦਿੰਦੇ, ਉਹਨਾਂ ਪਾਈਪਾਂ ਵਿੱਚ ਬਥੇਰਾ ਕੁਛ ਚੱਲ ਜਾਂਦਾ। ਕਈ ਵਾਰ ਤਾਂ ਕੋਈ ਵਰਤਣ ਵਾਲੀ ਚੀਜ਼ ਵਿੱਚ ਡਿੱਗ ਪੈਂਦੀ, ਨਿਕਲਦੀ ਨਹੀਂ ਹੈਗੀ ਗੀ, ਹਨਾ, ਤੇ ਕਈ ਬਹੁਤ ਚੀਜ਼ਾਂ ਖਰਾਬ ਹੁੰਦੀਆਂ। ਉਹ ਆਪਾਂ ਤੁਹਾਨੂੰ ਤਰੀਕਾ ਦੱਸਣ ਲੱਗਿਆ, ਉਹ ਢੱਕਣ ਟੁੱਟਿਆ ਤੇ ਉਹਨਾਂ ਸੀਵਰੇਜ ਪਾਈਪਾਂ ਤੋਂ ਕਿਵੇਂ ਉਹਨਾਂ ਨੂੰ ਬੰਦ ਕਰ ਸਕਦੇ ਤੇ ਆਪਣੀ ਚੀਜ਼ਾਂ ਵੀ ਖਰਾਬ ਨਹੀਂ ਹੋਣਗੀਆਂ ਤੇ ਪਾਣੀ ਆ ਜਿਹੜਾ ਸਾਰਾ ਸਾਫ਼ ਸੁਥਰਾ ਵਿੱਚ ਜਾਊਗਾ, ਵਾਧੂ ਘਾਟੂ ਸਮਾਨ ਆ ਉਹ ਉੱਥੇ ਉੱਪਰ ਹੀ ਬਣਿਆ ਰਹੂਗਾ, ਹਨਾ, ਵੀ ਬਾਹਰ ਨਹੀਂ ਜਾਂਦਾ ਨਾਲੀਆਂ ਵਗੈਰਾ 'ਚ। ਉਹ ਤੁਹਾਨੂੰ ਤਰੀਕਾ ਦੱਸਣ ਲੱਗਿਆ, ਬਹੁਤ ਹੀ ਵਧੀਆ ਘਰ ਦੀਆਂ ਚੀਜ਼ਾਂ ਦਾ ਇਹ ਹੈਗਾ ਜੁਗਾੜ ਆਪਾਂ ਕੀਤਾ। ਆਜੋ ਤੁਹਾਨੂੰ ਦਿਖਾਈਏ ਕੀ ਹੈ ਜੀ। ਉਹਦੇ ਲਈ ਜਿੱਡਾ ਤੁਹਾਡਾ ਸੀਵਰੇਜ ਦਾ ਮੂੰਹ ਆ, ਵੱਡਾ ਛੋਟਾ, ਉਸ ਹਿਸਾਬ ਦੀ ਤੁਸੀਂ ਬੋਤਲ ਲੈਣੀ ਆ। ਬੋਤਲ ਨੂੰ ਤੁਸੀਂ ਇੰਨਾ ਕੁ ਕੱਟ ਲੈਣਾ। ਮੈਂ ਕਰ ਦੇਣਾ ਗਰਮ ਕਰਕੇ ਕੱਟਣ ਲੱਗੀ, ਛੇਤੀ ਕੱਟੀ ਜਾਊਗੀ। ਇੱਦਾਂ ਆਪਾਂ ਬੋਤਲ ਨੂੰ ਕੱਟ ਲੈਣਾ ਇੱਕ, ਤੁਸੀਂ ਦੇਖ ਲੈਣਾ। ਇਹ ਹੈਗੀ ਆਪਣੇ ਕੋਲ ਸੋਡੇ ਵਾਲੀ ਬੋਤਲ ਜਿਹਦੇ ਨਾਲ ਆਪਾਂ ਇਹਨੂੰ ਕੱਟਿਆ। ਪਹਿਲਾਂ ਸਾਰਾ ਸੈੱਟ ਕਰ ਲਈਏ, ਇੱਕ ਮਿੰਟ ਉਹ ਤੋਂ ਗੋਲ ਜੀ ਕਰ ਲਈਏ, ਬਾਅਦ ਘਾਟਾ ਸਾਰੀ ਕੱਟੀ ਜਾਵੇ। ਸਾਰੀ ਆਪਣੀ ਬਾਅਦ ਘਾਟ ਜੀ ਕੱਟੀ ਗਈ, ਸੈੱਟ ਹੋ ਗਈ। ਆਪਣੀ ਬਾਅਦ ਘਾਟ ਬਿਲਕੁਲ ਸੈੱਟ ਹੋ ਗਈ, ਇਹ ਆਪਣੀ ਕੱਟੀ ਗਈ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਗਲੀਆਂ ਕੱਢਣੀਆਂ। ਉਹਦੇ ਲਈ ਆਪਾਂ ਪੇਚਕਸ ਜਿਹਾ ਇਦਾਂ ਦਾ ਇੱਕ ਸੂਆ ਜਿਹਾ ਲਿਆ, ਇਹਨੂੰ ਤੱਤਾ ਕਰ ਲਈਏ ਪਹਿਲਾਂ। ਇਹਦੇ ਨਾਲ ਆਪਾਂ ਸਾਰੇ ਗਲੀਆਂ ਕੱਢਣੀਆਂ, ਸਾਰੇ ਥੱਲੇ ਵੀ ਤੇ ਪਾਸੇ ਗਲੀਆਂ ਕੱਢਣੀਆਂ। ਹਾਂਜੀ, ਆਹ ਚੀਜ਼ ਆਪਾਂ ਗਰਮ ਕਰ ਲਈ। ਹੁਣ ਆਪਾਂ ਇਹਨਾਂ ਕਿਹੜਾ ਥੱਲੇ ਗਲੀਆਂ ਕੱਢਣੀਆਂ ਇਸ ਤਰ੍ਹਾਂ ਸਾਰਿਆਂ ਤੇ ਪਾਸੇ ਆਸੇ ਪਾਸੇ ਸਾਰੇ ਗਲੀਆਂ ਕੱਢਣੀਆਂ ਆਪਾਂ, ਪਾਣੀ ਆ ਬਾਹਰ ਜਾ ਸਕੇ। ਹਾਂਜੀ, ਇਸ ਤਰ੍ਹਾਂ ਆਪਾਂ ਸਾਰੇ ਗਲੀਆਂ ਕੱਢ ਲਈਆਂ ਮਗਰ ਮੂਹਰੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਕੀ ਕਰਨਾ, ਇੱਕ ਆਪਾਂ ਨੂੰ ਡੱਕੇ ਦੀ ਜ਼ਰੂਰਤ ਆ ਤੇ ਇੱਕ ਆਪਾਂ ਨੂੰ ਛੋਟੀ ਜਿਹੀ ਤਾਰ ਦੀ ਜ਼ਰੂਰਤ ਆ। ਤਾਰ ਨੂੰ ਆਪਾਂ ਕੀ ਕਰਨਾ, ਥੱਲੋਂ ਦੀ ਇਸ ਤਰ੍ਹਾਂ ਵਿੱਚ ਦੀ ਪਾ ਕੇ ਉੱਪਰ ਕੱਢ ਲੈਣਾ ਇਹਨੂੰ। ਉੱਪਰ ਦਾ ਡੱਕਾ ਇੱਕ ਇਸ ਤਰ੍ਹਾਂ ਆਪਾਂ ਵਲ ਮਾਰ ਦੇਣਾ ਇਹਦਾ। ਹਾਂਜੀ, ਇਸ ਤਰ੍ਹਾਂ ਜੁਗਾੜ ਬਣਾ ਲੈਣਾ ਤਾਂ ਤਾਰ ਨੂੰ ਉੱਤੇ ਦੇਣਾ ਬੰਨ੍ਹ। ਆਜੋ ਹੁਣ ਤੁਹਾਨੂੰ ਦਿਖਾਈਏ ਸੀਵਰੇਜ ਤੇ ਕਿਵੇਂ ਪੈਂਦਾ। ਹਾਂਜੀ, ਆਪਣਾ ਇਹ ਸੀਵਰੇਜ ਆ, ਇਹਦਾ ਉੱਤੇ ਸਟੀਲ ਦਾ ਢੱਕਣ ਟੁੱਟ ਚੁੱਕਿਆ ਸੀ ਤੇ ਹੁਣ ਆਪਾਂ ਇਹਦੇ ਵਾਸਤੇ ਜੁਗਾੜ ਬਣਾਇਆ ਇਹ ਵਾਲਾ। ਇਹਨੂੰ ਆਪਾਂ ਕੀ ਕਰਨਾ, ਇਹਦੇ ਵਿੱਚ ਫਿੱਟ ਕਰ ਦੇਣਾ, ਇੱਦਾਂ ਵਿੱਚ ਫਸਾ ਦੇਣਾ ਤੇ ਜਿਵੇਂ ਮਰਜ਼ੀ ਪਾਣੀ ਇਹਦੇ ਵਿੱਚ ਆਪਾਂ ਡੋਲਦਾ, ਕੋਈ ਨਾ ਡਿੱਗੂ ਨਾ ਕਰੂਗਾ। ਜਦੋਂ ਮਰਜ਼ੀ ਤੁਸੀਂ ਇਹਨੂੰ, ਜਦੋਂ ਪਾਣੀ ਨਿਕਲ ਗਿਆ, ਇੱਦਾਂ ਮਰਜ਼ੀ ਤੁਸੀਂ ਬਾਹਰ ਕੱਢ ਸਕਦੇ। ਚਲੋ ਜੀ, ਜੇ ਕੋਈ ਚੀਜ਼ ਫਸ ਗਈ ਵਿੱਚੋਂ ਨਿਕਲ ਸਕਦੀ ਹੈ ਤਾਂ ਇੱਦਾਂ ਤੁਸੀਂ ਇਹਨੂੰ ਵਿੱਚ ਫਸਾ ਦਿਓ, ਪਾਣੀ ਆਰਾਮ ਨਾਲ ਤੁਹਾਡਾ ਬਾਹਰ ਜਾਊਗਾ, ਨਾ ਬਾਹਰੋਂ ਕੋਈ ਚੀਜ਼ ਅੰਦਰ ਆਊਗੀ। ਬਹੁਤ ਹੀ ਵਧੀਆ ਤਰੀਕਾ ਹੈ ਜੀ, ਇਹ ਬਹੁਤ ਵਧੀਆ ਤਰੀਕਾ ਹੈ ਸੀਵਰੇਜ ਦਾ ਢੱਕਣ ਬਣਾਉਣ ਦਾ। ਜੇ ਤੁਸੀਂ ਇੱਦਾਂ ਤੁਸੀਂ ਬਣਾ ਸਕਦੇ ਦੇਸੀ ਜੁਗਾੜ ਨਾਲ ਘਰ ਵਿੱਚ, ਤੁਹਾਨੂੰ ਬਹੁਤ ਵਧੀਆ ਰਿਸਪੌਂਸ ਮਿਲੂ। ਦੇਖ ਲਿਓ ਤੁਸੀਂ ਘਰ ਵਿੱਚ ਇਹ ਚੀਜ਼ ਬਣਾ ਕੇ ਵੀ ਆਪਾਂ ਨੂੰ ਬਾਹਰੋਂ ਢੱਕਣ ਲਿਆਉਣ ਦੀ ਲੋੜ ਨਹੀਂ ਪੈਣੀਗੀ ਤੇ ਜੇ ਕੋਈ ਵਾਧੂ ਘਾਟੂ ਚੀਜ਼ ਆ ਵਿੱਚ ਨਾਲੀ ਦੇ ਵੀ ਨਹੀਂ ਜਾਊਗੀ। ਜੇ ਤੁਹਾਨੂੰ ਮੇਰੀ ਵੀਡੀਓ ਟ੍ਰਿਕ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਗਾਂਹ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.